ਕਿ 1 ਮਿੰਟ ਵਾਸਤੇ ਕੇਵਲ ਫਤਿਹ ਬੁਲਾਉਣ ਵਾਸਤੇ ਹੀ ਸਟੇਜ ਤੇ ਆਉਣ ਦੀ ਇਜਾਜ਼ਤ ਦਿੱਤੀ ਜਾਵੇ।
ਬਹਿ ਜਾਓ ਵੀਰੇ, ਬਹਿ ਜਾਓ ਯਾਰ।
ਓ ਬਹਿ ਜਾਓ, ਦਿਮਾਗ ਤੁਹਾਡੇ ਕਹੇ ਜਿਹੇ ਹੋਏ ਵੇ।
ਵਾਹਿਗੁਰੂ ਜੀ ਕਾ khalsa,
ਵਾਹਿਗੁਰੂ ਜੀ ਕੀ ਫਤਿਹ।
ਅਸੀਂ ਆਪ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਸਾਡੇ ਨਾਲ ਇਸ ਦੁੱਖ ਦੀ ਘੜੀ ਦੇ ਵਿੱਚ ਖੜੇ ਹੋ। ਤੇ ਵਾਹਿਗੁਰੂ ਪਰਮਾਤਮਾ ਅੱਗੇ ਇਹੀ ਅਰਦਾਸ ਆ, ਜਿੰਨਾ ਪਿਆਰ ਤੁਸੀਂ ਅੱਜ ਸਾਨੂੰ ਬਖਸ਼ਿਆ, ਇਹ ਅਸੀਂ ਆਪਦੇ ਸਿੱਖੀ ਜਿਹੜੀ ਆ ਸਾਡੀ ਕੇਸਾਂ ਸਵਾਸਾਂ ਨਾਲ ਨਿਭ ਜਾਵੇ ਤੇ ਗੁਰੂ ਮਹਾਰਾਜ ਐਸੀ ਕਿਰਪਾ ਕਰਨ ਕਿ ਅਸੀਂ ਇਸ ਸੰਸਾਰ ਤੋਂ ਆਪ ਜੀ ਦਾ ਪਿਆਰ ਲੈ ਕੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਜਦੋਂ ਜਾਈਏ ਤੇ ਉਦੋਂ ਸਤਿਗੁਰੂ ਵੀ ਸਾਨੂੰ ਗਲ ਨਾਲ ਲਾ ਲੈਣ ਤੇ ਸਾਡੇ ਤੋਂ ਜਿੰਨੀਆਂ ਵੀ ਅੱਗੇ ਪਿੱਛੇ ਕੋਈ ਭੁੱਲਾਂ ਹੋਈਆਂ, ਉਹਨਾਂ ਦੀ ਅਸੀਂ ਮਾਫੀ ਮੰਗਦੇ ਹਾਂ। ਤੇ ਸਾਡੇ ਤੋਂ ਐਡਾ ਕੋਈ ਪ੍ਰਬੰਧ ਨਹੀਂ ਹੋ ਸਕਿਆ ਤੇ ਆਪ ਸਭ ਨੂੰ ਬੇਨਤੀ ਹੈ ਕਿ ਆਪ ਜੀ ਪ੍ਰਸ਼ਾਦਾ ਛਕ ਕੇ ਜਾਣਾ। ਵਾਹਿਗੁਰੂ ਜੀ ਕਾ khalsa,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਨੂੰ ਬੇਨਤੀ ਹੈ ਕਿ ਭਾਈ ਹੁਣ ਆਪ ਕਿਸੇ